ਪਿੰਡ ਕੈਰੋਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਪਿਛਲੇ ਕੁਝ ਦਿਨਾਂ ਪਹਿਲਾਂ ਇੱਕ ਅੱਖਾਂ ਦਾ ਕੈਂਪ ਲਗਵਾਇਆ ਗਿਆ ਸੀ। ਇਹ ਕੈਂਪ ਕਿਹਨਾਂ ਵੱਲੋਂ ਲਗਵਾਇਆ ਗਿਆ ਸੀ, ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਹ ਕੈਂਪ ਅ, ਇੰਡੀਆ ਦੇ ਜਿਹੜੇ ਨੇ ਇੱਕ ਬਿਜ਼ਨਸਮੈਨ ਮਿਸਟਰ ਮਹਿੰਦਰ ਸਿੰਘ ਜੀ ਮਲਕ, ਉਹਨਾਂ ਵੱਲੋਂ ਇਹ ਕੈਂਪ ਲਗਵਾਇਆ ਗਿਆ ਸੀ ਗਰੀਬ ਪਰਿਵਾਰਾਂ ਦੀ, ਲੋੜਵੰਦ ਪਰਿਵਾਰਾਂ ਦੀਆਂ ਅੱਖਾਂ ਦੇ ਵਾਸਤੇ, ਜਿਨ੍ਹਾਂ ਦੇ ਵਿੱਚ ਅ, ਸੱਤ ਸੌ ਤੋਂ ਵੱਧ ਜਿਹੜੇ ਪੇਸ਼ੈਂਟ ਇੱਥੇ ਸੀ ਮੌਜੂਦ ਸੀ, ਜਿਨ੍ਹਾਂ ਦੀਆਂ ਮੌਕੇ ਤੇ ਜਿਹੜਾ ਅੱਖਾਂ ਦਾ ਜਿਹੜਾ ਮੁਆਇਨਾ ਕੀਤਾ ਗਿਆ, ਜਿਨ੍ਹਾਂ ਨੂੰ ਐਨਕਾਂ ਲੱਗਣੀਆਂ ਸੀ ਐਨਕਾਂ ਲਵਾਈਆਂ ਗਈਆਂ, ਮੈਡੀਸਨ ਨਾਲ ਠੀਕ ਹੋਣ ਵਾਲੇ ਸੀ ਉਹਨਾਂ ਨੂੰ ਮੈਡੀਸਨ ਦਿੱਤੀ ਗਈ। ਤੇ ਅੱਜ ਜਿਹੜੇ ਨੇ ਇੱਥੇ ਸਕੂਲ ਦੇ ਵਿੱਚ ਮੌਜੂਦ ਨੇ, ਅਸੀਂ ਦਿਖਾ ਸਕਦੇ ਹਾਂ ਬੀਬੀਆਂ, ਮਾਈਆਂ, ਭੈਣਾਂ ਔਰ ਬਜ਼ੁਰਗ ਜਿਹੜੇ ਇੱਥੇ ਜਿਹੜੇ ਲੋੜਵੰਦ ਪਰਿਵਾਰ ਨੇ ਉਹ ਇੱਥੇ ਪਹੁੰਚੇ ਹੋਏ, ਜਿਨ੍ਹਾਂ ਨੂੰ ਅੱਜ ਲੁਧਿਆਣੇ ਦੇ ਵਿੱਚ ਇੱਕ ਵੱਡੇ ਹਸਪੀਟਲ ਦੇ ਵਿੱਚ ਜਿਹੜਾ ਅੱਖਾਂ ਦਾ ਇਲਾਜ ਕਰਵਾਇਆ ਜਾਵੇਗਾ, ਜਿਨ੍ਹਾਂ ਦਾ ਆਪਰੇਟ ਹੋਵੇਗਾ, ਉੱਥੇ ਲੈਂਸ ਪਵਾਏ ਜਾਣਗੇ।
ਕਿਉਂਕਿ ਇਹ ਸਾਡੇ ਸਤਿਗੁਰੂ ਦਾ ਗੁਰੂ ਅ, ਸਾਡੇ ਗੁਰੂ ਸਾਹਿਬਾਂ ਦਾ ਸਿਧਾਂਤ ਹੈ
ਔਰ ਸੇਵਕ ਕੋ ਸੇਵਾ ਬਨ ਆਈ, ਜਿੱਥੇ ਮਹਿੰਦਰ ਸਿੰਘ ਜੀ ਮਲਕ ਕਿ ਸੇਵਾ ਨੂੰ ਪਹਿਲ ਦਿੱਤੀ ਜਾਂਦੀ, ਇਸੇ ਤਰ੍ਹਾਂ ਹੀ ਮਹਿੰਦਰ ਮਲਕ ਜੀ ਵੱਲੋਂ ਵੀ ਸੇਵਾ ਨੂੰ ਪਹਿਲ ਦਿੱਤੀ ਗਈ, ਗਰੀਬਾਂ ਦੀ, ਲੋੜਵੰਦਾਂ ਦੀ ਜਿਹੜੀ ਮਦਦ ਕੀਤੀ ਗਈ। ਸਾਡੇ ਨਾਲ ਵੀਰ ਜੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਹ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਵੀਰ ਜੀ, ਜਿਸ ਤਰ੍ਹਾਂ ਮਹਿੰਦਰ ਸਿੰਘ ਜੀ ਮਲਕ ਵੱਲੋਂ ਅੱਜ ਪਿੰਡ ਕੈਰੋਵਾਲ ਦੇ ਵਿੱਚ ਪਿਛਲੇ ਕੁਝ ਦਿਨ ਪਹਿਲਾਂ ਸੱਤ ਸੌ ਜਿਹੜੇ ਪੇਸ਼ੈਂਟ ਆਏ ਸੀ, ਜਿਨ੍ਹਾਂ ਦਾ ਅੱਖਾਂ ਦਾ ਚੈੱਕਅਪ ਕਰਵਾਇਆ ਗਿਆ, ਅੱਜ ਕਿੰਨੇ ਕੁ ਜਿਹੜੇ ਪੇਸ਼ੈਂਟ ਨੇ, ਜਿਹੜੇ ਅ, ਮਰੀਜ਼ ਨੇ, ਜਿਨ੍ਹਾਂ ਦਾ ਅੱਖਾਂ ਦਾ ਆਪਰੇਟ ਹੋਣ ਵਾਸਤੇ ਜਾ ਰਿਹਾ ਜੀ?
ਅੱਜ ਅ, ਸੱਠ ਮਰੀਜ਼ ਨੇ ਔਰ ਅ, ਸੰਕਰਾ ਹਸਪੀਟਲ ਆ, ਇੱਥੋਂ ਤਕਰੀਬਨ ਮੇਰੇ ਖਿਆਲ 'ਚ ਇੱਕ ਸੌ ਸੱਠ ਸੱਤਰ ਕਿਲੋਮੀਟਰ ਹੈ ਔਰ ਉਸ ਹਸਪੀਟਲ ਦਾ ਇਹੋ ਜਿਹਾ ਨਾਮ ਹੈ ਕਿ ਮੇਰੇ ਖਿਆਲ ਵਿੱਚ ਪੰਜਾਬ ਵਿੱਚ ਉਹ ਕਿਸੇ ਵੀ ਹਸਪੀਟਲ ਵਿੱਚ ਅੱਖਾਂ ਦਾ ਉਹੋ ਜਿਹਾ ਇਲਾਜ ਨਹੀਂ ਹੁੰਦਾ।
ਹੂੰ ਹੂੰ।
ਬਾਕੀ ਮਹਿੰਦਰ ਮਲਕ ਭਾਜੀ, ਸਤਿ ਸ੍ਰੀ ਅਕਾਲ। ਇਹ ਜੋ ਤੁਸੀਂ ਉਪਰਾਲਾ ਕੀਤਾ ਹੈ, ਇਹ ਇਹਦੇ ਬਾਰੇ ਮੈਂ ਬਿਆਨ ਨਹੀਂ ਕਰ ਸਕਦਾ। ਇਹ ਉਹ ਲੋਕ ਨੇ ਜਿਹੜੇ ਸਵੇਰੇ ਰੋਟੀ ਖਾ ਲੈਣ, ਸ਼ਾਮ ਨੂੰ ਪਤਾ ਨਹੀਂ ਖਾਣੀ ਨਹੀਂ ਖਾਣੀ, ਗੁਜ਼ਾਰੇ ਕਿਸ ਤਰੀਕੇ ਨਾਲ ਕਿਵੇਂ ਹੋ ਰਿਹਾ ਆ।
ਹੂੰ।
ਦੁਨੀਆ ਬਹੁਤ ਅੱਛੇ ਕੰਮ ਕਰਦੀ ਹੈ, ਮਗਰ ਜੋ ਤੁਸੀਂ ਕੀਤਾ ਔਰ ਖਾਸ ਕਰਕੇ ਇਸ ਇਲਾਕੇ 'ਚ ਔਰ ਇਸ ਇਲਾਕੇ 'ਚ ਜੋ ਸ਼ੁਰੂ ਕੀਤਾ ਹੈ, ਉਹਦੀ ਜੋ ਦਾਦ ਹੈ ਮੇਰੇ ਖਿਆਲ ਵਿੱਚ ਤੁਹਾਨੂੰ ਪਰਮਾਤਮਾ ਵੱਲੋਂ ਮਿਲੇਗੀ।
ਹੂੰ।
ਅਸੀਂ ਤਾਂ ਸਿਰਫ ਇੱਕ ਇਨਸਾਨੀ ਜੀਵਨ ਦੇ ਤੌਰ ਦੇ ਉੱਤੇ ਗੱਲਾਂ ਬਾਤਾਂ, ਵਿਚਾਰ ਵਟਾਂਦਰਾ ਕਰ ਲੈਂਦੇ ਹਾਂ ਔਰ ਖਾਸ ਕਰਕੇ ਤੁਹਾਡੀ ਇਸ ਕਾਰਜਕਾਰੀ ਨੂੰ ਵਰਲਡ ਕਲਾਸ ਆਪਰੇਟ ਕਰਨਾ ਇਹ ਵੀਰ ਜੀ ਨੇ, ਕੈਮਰੇ ਦੇ ਪਿੱਛੇ ਵੀਰ ਜੀ ਨੇ। ਔਰ ਮੇਰੀ ਇੱਕ ਖੁਆਇਸ਼ ਹੋਏਗੀ ਕਿਸੇ ਵੇਲੇ ਵੀ ਟਾਈਮ ਕੱਢ ਕੇ ਤੁਸੀਂ ਇਹਨਾਂ ਨੂੰ। ਬਾਕੀ ਦੁਬਾਰਾ ਫਿਰ ਵਾਪਸ ਅੱਜ ਹੈਗੀ ਆ ਸਤਾਈ ਤਰੀਕ ਔਰ ਅ, ਹੁਣ ਬਾਰਾਂ ਇੱਕ ਵਜੇ ਤੱਕ ਬੱਸ ਤੁਰ ਪਏਗੀ, ਉੱਥੋਂ ਬੱਸ ਆ ਗਈ ਹੈ ਤੇ ਸ਼ਾਮ ਨੂੰ ਇਹਨਾਂ ਦੇ ਟੈਸਟ ਹੋਣਗੇ ਸਾਰੇ ਮਰੀਜ਼ਾਂ ਦੇ, ਕੱਲ ਆਪਰੇਸ਼ਨ ਹੋਣਗੇ, ਪਰਸੋਂ ਸ਼ਾਮ ਨੂੰ ਇਹਨਾਂ ਨੂੰ ਵਾਪਸ, ਫਿਰ ਇੱਕ ਮਹੀਨੇ ਬਾਅਦ ਜਿਹੜੇ ਮਰੀਜ਼ਾਂ ਦਾ ਕੁਝ ਠੀਕ ਨਹੀਂ ਹੋਇਆ ਜਾਂ ਕੁਝ ਪ੍ਰੋਬਲਮ ਹੈ ਉਹ ਵਾਪਸ ਆਉਣਗੇ।
ਹੂੰ। ਹੂੰ। ਹੂੰ।
ਬਾਕੀ ਖਾਸ ਕਰਕੇ ਅੱਜ ਬਹੁਤ ਕਮੀ ਮਹਿਸੂਸ ਹੋ ਰਹੀ ਹੈ ਰਾਣਾ ਭਾਜੀ ਦੀ।
ਹੂੰ।
ਉਹ ਇੱਥੇ ਹੁੰਦੇ ਤਾਂ ਕਾਫੀ ਬੋਲਦੇ ਸੀਗੇ, ਕਰਦੇ ਸੀ ਗੱਲਬਾਤ ਔਰ ਅ, ਉਹਨਾਂ ਨੇ ਜੋ ਸਾਨੂੰ ਸੁਝਾਅ ਦਿੱਤੇ, ਉਹਨਾਂ ਨੇ ਜਦੋਂ ਕੈਂਪ ਦੇਖਿਆ ਤੇ ਬਹੁਤ ਵਧੀਆ, ਬਹੁਤ ਅੱਛਾ। ਬਾਕੀ ਗੱਲ ਹੈ ਕਿ ਪਿੰਡ ਨੇ, ਇਹਨਾਂ ਨੇ ਸਪੈਸ਼ਲ ਤੁਹਾਡੇ ਲਈ ਹੱਥ ਜੋੜ ਕੇ ਨਿਯੋਤਾ ਦਿੱਤਾ ਹੈ। ਪਹਿਲਾਂ ਵੀ ਮੈਂ ਤੁਹਾਨੂੰ ਦੱਸ ਦਿੱਤਾ ਸੀਗਾ, ਅਗਲੀ ਅਠਾਈ ਤਰੀਕ ਨੂੰ ਤੁਸੀਂ ਪਰਿਵਾਰ ਸਮੇਤ ਇਸ ਪਿੰਡ ਵਿੱਚ ਪਹੁੰਚਣਾ ਹੈ।
ਬਾਕੀ ਰਵੀ ਵੀਰ ਜੀ ਕੁਝ ਬੋਲਣਗੇ।
ਉਹ ਸਾਡੇ ਨਾਲ ਵੀਰ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਮਿਸਟਰ ਮਹਿੰਦਰ ਸਿੰਘ ਜੀ ਮਲਕ ਬਿਜ਼ਨਸਮੈਨ ਜਿਹੜੇ ਨੇ, ਉਹਨਾਂ ਵੱਲੋਂ ਵੱਡਾ ਉਪਰਾਲਾ ਕਰਕੇ ਜਿਹੜੇ ਕਹਿ ਦਿੰਦੇ ਆ ਕਿ ਅੱਖਾਂ ਗਈਆਂ ਜਹਾਨ ਗਿਆ, ਕਿ ਅੱਖਾਂ ਬਿਨਾਂ ਜੇ ਅੱਖਾਂ ਨਹੀਂ ਤੇ ਸਾਡੇ ਵਾਸਤੇ ਹਨੇਰਾ ਹੀ ਹਨੇਰਾ। ਅੱਜ ਜਿਹੜੇ ਇਹਨਾਂ ਮਰੀਜ਼ਾਂ ਦਾ ਇਲਾਜ ਕਰਾਉਣ ਵਾਸਤੇ ਜਿਹੜਾ ਇਹਨਾਂ ਨੂੰ ਲੁਧਿਆਣੇ ਭੇਜਿਆ ਜਾ ਰਿਹਾ ਆਪਰੇਟ ਵਾਸਤੇ।
ਹਾਂਜੀ, ਇਹ ਪ੍ਰੋਗਰਾਮ ਸਾਰਾ ਮੈਂ ਹੀ ਡਿਜ਼ਾਈਨ ਕਰਿਆ।
ਹੂੰ।
ਜਿੰਨੀ ਪ੍ਰੋਜੈਕਟ ਰਿਪੋਰਟ ਬਣਾ ਕੇ ਫਿਰ ਆਪਾਂ ਅੱਖਾਂ ਅੱਖਾਂ ਦਾ ਕੈਂਪ ਲਾਇਆ।
ਹੂੰ।
ਅੱਖਾਂ ਦੀ ਜਿਹੜੀਆਂ ਬਿਮਾਰੀਆਂ ਸੀ, ਚਿੱਟਾ ਮੋਤੀਆ ਹੋ ਗਿਆ, ਕਾਲਾ ਮੋਤੀਆ ਹੋ ਗਿਆ, ਪੁਤਲੀ ਹੋ ਗਏ, ਪਰਦੇ ਹੋ ਗਏ, ਫਿਰ ਪੇਸ਼ੈਂਟ ਚੈੱਕ ਕਰਕੇ ਕੱਢਿਆ ਗਿਆ, ਉਹਨਾਂ ਦੀ ਲਿਸਟ ਬਣਾਈ ਗਈ ਤੇ ਸਵੇਰ ਦਾ ਮੈਂ ਪ੍ਰਬੰਧ ਕਰ ਰਿਹਾ ਆਪਾਂ ਪ੍ਰਬੰਧ ਕਰਕੇ ਹੁਣ ਬੱਸ ਆਊਗੀ, ਆਪਾਂ ਮੁੱਲਾਂਪੁਰ ਸ਼ੰਕਰ ਆਈ ਹਸਪੀਟਲ ਲੈ ਕੇ ਜਾ ਰਹੇ ਹਾਂ।
ਹੂੰ। ਹੂੰ। ਹੂੰ।
ਉੱਥੇ ਅੱਜ ਇਹਨਾਂ ਦੀ ਟੈਸਟਿੰਗ ਹੋਣੀ ਹੈ ਸਾਢੇ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ, ਜਿਹੜੀ ਕਿ ਮੇਰੀ ਸਰਜਨ ਨਾਲ ਗੱਲ ਹੋਈ ਆ।
ਹੂੰ। ਹੂੰ।
ਕੱਲ ਇਹਨਾਂ ਦਾ ਨੌ ਸਾਢੇ ਨੌ ਵਜੇ ਤੱਕ ਆਪਰੇਸ਼ਨ ਸਟਾਰਟ ਹੋ ਜਾਣਾ।
ਹੂੰ।
ਆਪਰੇਸ਼ਨ ਕਰਨ ਤੋਂ ਬਾਅਦ ਉੱਥੇ ਆਪਣੀ ਵਿਵਸਥਾ ਹੈਗੀ ਹੈ ਰਹਿਣ ਦੀ, ਬੈੱਡ ਲੱਗੇ ਹੋਏ ਨੇ, ਤੇ ਫਿਰ ਉੱਥੇ ਚੌਵੀ ਘੰਟੇ ਡਾਕਟਰਾਂ ਦੇ ਸਾਹਮਣੇ ਨਿਗਰਾਨੀ 'ਚ ਰੱਖਿਆ ਜਾਣਾ।
ਤੇ ਇਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਔਰ ਖਾਣ ਪੀਣ ਦਾ ਪ੍ਰਬੰਧ ਵੀ ਮਹਿੰਦਰ ਮਲਕ ਜੀ ਵੱਲੋਂ ਕੀਤਾ ਗਿਆ ਹੈ?
ਆਪਣੇ- ਹਾਂਜੀ। ਹਾਂਜੀ ਹਾਂਜੀ, ਸਭ ਕੁਝ ਆਪਣੇ ਵੱਲੋਂ ਕਰਿਆ ਜਾ ਰਿਹਾ। ਉੱਥੇ ਚੌਵੀ ਘੰਟੇ ਡਾਕਟਰਾਂ ਦੀ ਆਬਜ਼ਰਵੇਸ਼ਨ 'ਚ ਰੱਖਿਆ ਜਾਣਾ।
ਹੂੰ।
ਫਿਰ ਉਸ ਤੋਂ ਬਾਅਦ ਪੱਟੀ ਲਾਉਣ ਤੋਂ ਬਾਅਦ ਜਿਹੜੀ ਉਹਨਾਂ ਦੀ ਹੈਗੀ ਆਪਣੀ ਅੱਖਾਂ ਦਾ ਦੇਖ ਕੇ ਚੈੱਕ ਕਰਕੇ ਫਿਰ ਵਾਪਸ ਅਸੀਂ ਡ੍ਰੌਪ ਕਰਾਂਗੇ।
ਹੂੰ।
ਤੇ ਦੂਸਰਾ ਕੈਂਪ ਆਪਣਾ ਭਿੱਖੀ ਪਿੰਡ ਲੱਗ ਰਿਹਾ।
ਹੂੰ।
ਭਿੱਖੀ ਪਿੰਡ ਤੋਂ ਬਾਅਦ ਵੀ ਜਿਹੜੀ ਕਿਸੇ ਪੇਸ਼ੈਂਟ ਨੂੰ ਕੋਈ ਦਿੱਕਤ ਆਉਂਦੀ ਆ, ਦਵਾਈ ਦੀ ਜ਼ਰੂਰਤ ਆ, ਕਿਸੇ ਵੀ ਹੋਰ ਚੀਜ਼ ਦੀ ਜ਼ਰੂਰਤ ਆ, ਆਪਾਂ ਦੁਬਾਰਾ ਉਹਨਾਂ ਨਾਲ ਟਾਈ ਅਪ ਕਰਿਆ ਹੋਇਆ ਕਿ ਆਪਣੇ ਅ, ਆਪਣੇ ਪਿੰਡ ਦੇ ਸੂਝਵਾਨ ਬੰਦੇ ਜਸਕਰਨ ਬਾਈ ਹੈਗੇ ਨੇ, ਜਿਹਨਾਂ ਲਿਸਟ ਪ੍ਰਿਪੇਅਰ ਕਰਕੇ ਰੱਖਦੇ ਨੇ, ਤੇ ਉਸ ਸਮੇਂ ਆਪਾਂ ਟਾਈ ਅਪ ਕਰਕੇ ਇਸ ਚੀਜ਼ ਨੂੰ ਅੱਗੇ ਕੋਆਰਡੀਨੇਟ ਕਰਕੇ ਕੈਰੀ ਔਨ ਕਰਿਆ।
ਹੂੰ। ਔਰ ਵੀਰ ਜੀ ਵੱਲੋਂ ਦੱਸਿਆ ਗਿਆ ਕਿ ਜਿਹੜਾ ਇਹ ਕੈਂਪ ਪਿੰਡ ਕੈਰੋਵਾਲ ਦੇ ਵਿੱਚ ਜਿੱਥੇ ਸੱਤਰ ਮ- ਅਹ ਸੱਤ ਸੌ ਮਰੀਜ਼ ਜਿਹੜੇ ਸੀ ਜਿਨ੍ਹਾਂ ਨੇ ਇੱਥੇ ਆਣ ਕੇ ਆਪਣੇ ਅੱਖਾਂ ਦਾ ਅਹ, ਜਿਹੜੀ ਚੈੱਕਅਪ ਕਰਵਾਇਆ। ਅਗਲਾ ਜਿਹੜਾ ਉਹਨਾਂ ਦਾ ਪ੍ਰੋਗਰਾਮ ਆ ਉਹ ਭਿੱਖੀਵਿੰਡ ਦੇ ਵਿੱਚ ਮਹਿੰਦਰ ਮਲਕ ਜੀ ਵੱਲੋਂ ਜਿਹੜਾ ਅੱਖਾਂ ਵਾਸਤੇ ਕੈਂਪ ਲਗਵਾਇਆ ਜਾ ਰਿਹਾ। ਹੋਰ ਸਾਡੇ ਨਾਲ ਅਹ, ਮੌਜੂਦ ਨੇ ਅਹ, ਭੈਣਾਂ ਮੌਜੂਦ। ਹਾਂਜੀ ਬੀਬੀ ਜੀ, ਜਿਸ ਤਰ੍ਹਾਂ ਅੱਖਾਂ ਤੋਂ ਬਿਨਾਂ ਅਸੀਂ ਆਪਣਿਆਂ ਦਾ ਚਿਹਰਾ ਵੀ ਨਹੀਂ ਦੇਖ ਸਕਦੇ,
ਨਹੀਂ ਦੀਦਾ, ਦੀਦਾ ਨਹੀਂ ਗਾ।
ਕਿਵੇਂ ਦੇਖਦੇ ਹੋ ਜਿਹੜਾ ਉਪਰਾਲਾ ਕੀਤਾ ਗਿਆ ਮਹਿੰਦਰ ਸਿੰਘ ਜੀ ਮਲਕ ਵੱਲੋਂ, ਕਿਵੇਂ ਕੀ ਦੇ- ਉਹਨਾਂ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ?
ਹਾਂਜੀ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੋਵੇ ਤੇ ਸੰਗਤ ਸਾਰੀ ਦੇ ਮਿਹਰ ਭਰਿਆ ਹੱਥ ਰੱਖਣ ਇਹਨਾਂ ਤੇ।
ਹੂੰ। ਹੂੰ।
ਹਾਂਜੀ।
ਦੇਖੋ, ਸੇਵਾ ਤੇ ਹੋਰ ਵੀ ਬੜੀਆਂ ਹੁੰਦੀਆਂ ਨੇ, ਜਿਹੜੇ ਅੱਖਾਂ ਦੇ ਬਿਨਾਂ ਤੇ ਹਨੇਰਾ ਹੀ ਹਨੇਰਾ ਵਾ, ਤੇ ਜਿਹੜਾ ਉਹਨਾਂ ਨੇ ਤੁਹਾਡੀਆਂ ਅੱਖਾਂ ਦਾ ਆਪਰੇਸ਼ਨ ਕਰਵਾਉਣ ਲੱਗੇ ਨੇ, ਫਿਰ ਇਹ ਤੁਹਾਨੂੰ ਕਿਵੇਂ ਲੱਗਦਾ ਏ?
ਦੀਦਾ ਹੀ ਨਹੀਂ ਉੱਥੋਂ ਤੱਕ, ਧੁੰਦਲਾ ਧੁੰਦਲਾ ਆਈ ਜਾਂਦਾ।
ਤੇ ਜੇ ਫਿਰ ਦਿਖਣ ਲੱਗ ਪਿਆ ਤੇ ਕੀ ਲੱਗੇਗਾ, ਕੀ ਮਹਿਸੂਸ ਹੋਵੇਗਾ ਜੀ?
ਫੇਰ ਤੁਹਾਨੂੰ ਧੰਨਵਾਦ, ਧੰਨਵਾਦ, ਗਰੀਬ ਕਰਦੇ ਹੈਗੇ ਆ।
ਮਾਤਾ ਜੀ ਵੱਲੋਂ ਕਿਹਾ ਜਾ ਰਿਹਾ ਕਿ ਬਿਲਕੁਲ ਦਿਸਦਾ ਨਹੀਂ, ਜਿਸ ਦਿਨ ਦਿਖਣ ਲੱਗ ਪਿਆ ਜਿਹੜਾ ਉਹਨਾਂ ਦੀਆਂ ਅੱਖਾਂ ਦਾ ਆਪਰੇਟ ਹੋਣ ਜਾ ਰਿਹਾ, ਲੈਂਸ ਪੈਣ ਜਾ ਰਿਹਾ, ਉਹ ਕਹਿੰਦੇ ਨੇ ਕਿ ਮਹਿੰਦਰ ਮਲਕ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਵੀ ਪਤਾ ਲੱਗੇਗਾ ਕਿ ਦੁਨੀਆ ਦੇ ਵਿੱਚ ਕੀ ਵਿਚਰ ਰਿਹਾ। ਉੱਥੇ ਹੋਰ ਵੀ ਸਾਡੇ ਨਾਲ ਭੈਣ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਹਾਂਜੀ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ।
ਦੀਦਾ ਨਹੀਂ ਵੀਰ ਜੀ, ਇੱਕ ਆ ਦੋ ਅੱਖਾਂ ਤੋਂ।
ਦੀਦਾ ਨਹੀਂ ਦੋਵਾਂ ਅੱਖਾਂ ਤੋਂ।
ਹਾਂਜੀ ਹਾਂਜੀ, ਬਹੁਤ ਘੱਟ ਦੀਦਾ।
ਇਹ ਭੈਣ ਜੀ, ਇੱਕ ਦੱਸੋ ਕਿ ਅ, ਅ, ਤੁਸੀਂ ਕੈਂਪ ਦੇ ਵਿੱਚ ਹੀ ਅੱਖਾਂ ਠੀਕ ਕਰਵਾਉਣੇ, ਪਹਿਲਾਂ ਕਿਉਂ ਨਹੀਂ ਕਰਵਾਈਆਂ?
ਪਹਿਲਾਂ ਫਿਰ ਗ- ਭਰਾ- ਪੁੱਤ, ਤੈਨੂੰ ਪਤਾ ਹੀ ਗਰੀਬੀ ਗਰਾਬੀ ਦਾ ਕਰਕੇ ਕੋਈ ਪੈਸਾ ਧੇਲਾ ਹੋਵੇ ਤੇ ਫੇਰ ਹੀ ਕਰਾਉਣਾ।
ਹੂੰ।
ਹਾਂਜੀ, ਬਹੁਤ ਗਰੀਬ ਬੰਦੇ।
ਮੰਨ ਲਓ ਗਰੀਬੀ ਦਾ ਕਰਕੇ ਤੁਹਾਡੇ ਤੋਂ ਅੱਖਾਂ ਦਾ ਆਪਰੇਟ ਨਹੀਂ ਕਰਵਾਇਆ ਗਿਆ।
ਹਾਂਜੀ। ਨਹੀਂ ਹਾਂਜੀ।
ਹੁਣ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ ਮਹਿੰਦਰ ਮਲਕ ਜੀ ਵੱਲੋਂ, ਕਿਵੇਂ ਦੇਖਦੇ ਹੋ ਇਹਨੂੰ?
ਹਾਂ। ਹਾਂਜੀ, ਬਹੁਤ ਵਧੀਆ। ਮੈਂ ਨੀ ਮਹਾਰਾਣੀ ਉਹਨੂੰ ਬਹੁਤਾ ਬਹੁਤਾ ਦਵੇ, ਉਹਨਾਂ ਦਾ ਬਹੁਤ ਸ਼ੁਕਰਾਨਾ ਉਹਨਾਂ ਦਾ, ਜਿਹੜਾ ਇੰਨਾ ਵਿਚਾਰਿਆਂ ਨੇ ਜਨਤਾ ਦੀ ਕਰਨ ਦੇ ਨੇ, ਦੇਖਭਾਲ ਕਰਨ ਦੇ ਨੇ। ਬਹੁਤ ਦਵੇ ਮਹਾਰਾਣੀ ਉਹਨਾਂ ਨੂੰ, ਇਹਦੇ ਨਾਲੋਂ ਜ਼ਿਆਦਾ ਦਵੇ ਮਾਤਾ ਰਾਣੀ ਉਹਨਾਂ ਨੂੰ। ਹਾਂਜੀ।
ਪਰਿਵਾਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੱਖਾਂ ਦਾ ਆਪਰੇਟ ਸਾਡੇ ਤੋਂ ਕਰਵਾਇਆ ਨਹੀਂ ਗਿਆ ਕਿ ਘਰ ਦੀਆਂ ਮਜਬੂਰੀਆਂ ਸਨ ਤੇ ਜਿਸ ਕਾਰਨ ਸਾਡੇ ਤੋਂ ਅ- ਅੱਖਾਂ ਦਾ ਜਿਹੜਾ ਆਪਰੇਸ਼ਨ ਨਹੀਂ ਕਰਵਾਇਆ ਗਿਆ। ਜਿਹੜਾ ਵੱਡਾ ਉਪਰਾਲਾ ਕਰਕੇ ਸਾਨੂੰ ਮਹਿੰਦਰ ਮਲਕ ਜੀ ਸਾਡੀਆਂ ਅੱਖਾਂ ਦੀ ਜਿਹੜੀ ਰੋਸ਼ਨੀ ਜਿਹੜੀ ਵਾਪਸ ਆਏਗੀ, ਅਸੀਂ ਦੋ ਦਾਰੀ ਜਿਹੜੀ ਵੇਖ ਸਕਾਂਗੇ। ਔਰ ਉਹਨਾਂ ਨੇ ਉੱਥੇ ਅ, ਧੰਨਵਾਦ ਵੀ ਕੀਤਾ ਮਹਿੰਦਰ ਮਲਕ ਜੀ ਹੋਣਾ ਦਾ। ਅ, ਅਸੀਂ ਹੁਣ ਤੁਹਾਨੂੰ ਦਿਖਾਵਾਂਗੇ ਕਿ ਬਾਹਰ ਜਿਹੜੀ ਸੰਗਤ ਆ ਬੱਸ ਦੇ ਵਿੱਚ ਸਵਾਰ ਹੋਣ ਲੱਗੀ ਆ, ਜਿਹੜੇ ਪੰਜਾਹ ਤੋਂ ਸੱਠ ਦੇ ਕਰੀਬ ਜਿਹੜੇ ਆ ਮਰੀਜ਼ ਜਿਹੜੇ ਅੱਖਾਂ ਦਾ ਆਪਰੇਸ਼ਨ ਕਰਵਾਉਣ ਵਾਸਤੇ ਜਾ ਆਈ ਹਸਪੀਟਲ ਤੋਂ ਜਿਹੜੀ ਬੱਸ ਜਿਹੜੀ ਆ ਪਿੰਡ ਕੈਰੋਵਾਲ ਦੇ ਵਿੱਚ ਪਹੁੰਚ ਚੁੱਕੀ ਆ। ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਬੱਸ ਦੇ ਵਿੱਚ ਜਿਹੜੇ ਨੇ ਮਰੀਜ਼ ਜਿਨ੍ਹਾਂ ਦੇ ਅੱਖਾਂ ਦਾ ਆਪਰੇਸ਼ਨ ਹੋਣਾ, ਜਿਨ੍ਹਾਂ ਦੀ ਅੱਖਾਂ ਦੇ ਲੈਂਸ ਪਾਏ ਜਾਣੇ ਨੇ, ਅ, ਬੱਸ ਦੇ ਵਿੱਚ ਸਵਾਰ ਹੋ ਚੁੱਕੇ ਨੇ। ਲੁਧਿਆਣੇ ਵਾਸਤੇ ਜਿਹੜੀ ਬੱਸ ਆ, ਲੁਧਿਆਣੇ ਵਾਸਤੇ ਜਿਹੜੀ ਇਹ ਬੱਸ ਆ ਰਵਾਨਾ ਹੋਣ ਲੱਗੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਅ, ਦਿਖਾਇਆ ਜਾਵੇ ਕਿ ਜਿਹੜੇ ਇਹ ਮੈਂਬਰ ਨੇ ਬੱਸ ਦੇ ਵਿੱਚ ਸਵਾਰ ਹੋ ਚੁੱਕੇ ਨੇ ਲੁਧਿਆਣੇ ਵਾਸਤੇ, ਆਈ ਸ਼ੰਕਰਾ ਆਈ ਹਸਪੀਟਲ ਵਾਸਤੇ ਜਿਹੜੇ ਨੇ ਆਪਣੀਆਂ ਅੱਖਾਂ ਦਾ ਇਲਾਜ ਕਰਾਉਣ ਵਾਸਤੇ ਜਾ ਰਹੇ ਨੇ। ਅਸੀਂ ਅਰਦਾਸ ਕਰਾਂਗੇ ਇਹਨਾਂ ਮਰੀਜ਼ਾਂ ਵਾਸਤੇ ਕਿ ਵਾਹਿਗੁਰੂ ਪ੍ਰਮਾਤਮਾ ਕਰੇ ਕਿ ਇਹਨਾਂ ਦਾ ਜਿਹੜਾ ਅੱਖਾਂ ਦਾ ਆਪਰੇਟ ਆ ਜਿਹੜਾ ਬਹੁਤ ਵਧੀਆ ਹੋਵੇ ਔਰ ਇਹ ਜਿਹੜੀ ਆ ਦੁਨੀਆ ਨੂੰ ਜਿਹੜੀ ਆ ਐਂ ਕਿ ਅੱਖਾਂ ਤੋਂ ਬਿਨਾ ਸਭ ਹਨੇਰਾ ਹੀ ਹਨੇਰਾ ਹੁੰਦਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਜਿਹੜੀ ਇੱਕ ਸੌ ਸੱਠ ਸੱਤਰ ਕਿਲੋਮੀਟਰ ਤੋਂ ਸ਼ੰਕਰਾ ਅੱਖਾਂ ਦਾ ਹਸਪੀਟਲ ਜਿਹੜਾ ਉੱਥੋਂ ਬੱਸ ਚੱਲ ਕੇ ਆਈ ਆ, ਜਿਹਦੇ ਵਿੱਚ ਮਰੀਜ਼ ਜਿਹੜੇ ਨੇ ਉਹ ਸਵਾਰ ਹੋ ਚੁੱਕੇ ਨੇ ਤੇ ਇਹ ਬੱਸ ਹੁਣ ਲੁਧਿਆਣੇ ਲੈ ਕੇ ਜਿਹੜੀ ਆ ਮਰੀਜ਼ਾਂ ਨੂੰ ਜਾ ਰਹੀ ਆ। ਸਾਰੀ ਸੰਗਤ ਵੱਲੋਂ ਜਿਹੜਾ ਕਹਿ ਸਕਦੇ ਆ ਅਸੀਂ ਮਿਸਟਰ ਮਹਿੰਦਰ ਸਿੰਘ ਜੀ ਮਲਕ ਹੋਣਾ ਦਾ ਜਿਹੜਾ ਧੰਨਵਾਦ ਕੀਤਾ ਜਾ ਰਿਹਾ ਕਿ ਉਹਨਾਂ ਦਾ ਇਹ ਵੱਡਾ ਉਪਰਾਲਾ।
ਰਾਣਾ ਜੀ ਬਾਰੇ ਬੋਲ ਦੋ, ਰਾਣਾ ਜੀ।
ਪਿਛਲੀ ਵਾਰ ਜਿਹੜੇ ਮਹਿੰਦਰ ਮਲਕ ਜੀ ਹੋਣਾ ਜੇ ਜਿਹੜੇ ਕੰਪਨੀ ਦੇ ਡਾਇਰੈਕਟਰ ਸਨ ਅ, ਪ੍ਰਦੀਪ ਰਾਣਾ ਜੀ, ਉਹ ਇੱਥੇ ਪਹੁੰਚੇ ਸੀ, ਜਿਨ੍ਹਾਂ ਨੇ ਅ, ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ, ਬੜੇ ਪਿਆਰ ਦੇ ਨਾਲ ਮਰੀਜ਼ਾਂ ਦਾ ਜਿਹੜੇ ਦੁੱਖ ਸੁੱਖ ਸੁਣਿਆ। ਅੱਜ ਉਹ ਇੱਥੇ ਪਹੁੰਚੇ ਨੇ ਆ, ਉਹਨਾਂ ਦੀ ਜਿਹੜੀ ਕਮੀ ਜਿਹੜੀ ਆ ਉਹ ਜ਼ਰੂਰ ਮਹਿਸੂਸ ਹੋ ਰਹੀ ਆ। ਅਗਲੀ ਵਾਰ ਜਿਹੜਾ ਉਹਨਾਂ ਦਾ ਮਹਿੰਦਰ ਸਿੰਘ ਜੀ ਮਲਕ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਭਿੱਖੀਵਿੰਡ ਵਾਸਤੇ, ਅ, ਮਹਿੰਦਰ ਮਲਕ ਜੀ ਆਪ ਵੀ ਉੱਥੇ ਪਹੁੰਚ ਰਹੇ ਨੇ, ਪ੍ਰਦੀਪ ਰਾਣਾ ਜੀ ਪਹੁੰਚ ਰਹੇ ਨੇ, ਉਹਨਾਂ ਦੀ ਪੂਰੀ ਟੀਮ ਪਹੁੰਚ ਰਹੀ ਹੈ। ਸੋ ਸਾਰੀ ਸੰਗਤ ਦਾ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ ਜਾ ਰਿਹਾ।